ਤਰ੍ਹਾਂ ਦੇ ਦਾਨੀ ਅਗੰਮੜੇ ਮਰਦ ਸੰਤ ਸਿਪਾਹੀ ਉੱਚਦੇ ਪੀਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਓ। ਹਰ ਰਸਨਾ ਪਵਿੱਤਰ ਹੋ ਜਾਏ, ਹਰ ਮੁਖ ਪਵਿੱਤਰ ਹੋ ਜਾਏ, ਘੜੀਆਂ ਲੇਖੇ ਚ ਲੱਗ ਜਾਣ। ਦੋਵੇਂ ਹੱਥ ਜੋੜ ਕੇ ਦਾਸਾਂ ਦੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਯਾਦ ਰਹਿਣਗੇ ਜਿਨ੍ਹਾਂ ਦੀ ਯਾਦ ਰਹਿ ਜੂ, ਭੁੱਲ ਜਾਣਗੇ ਸਭ ਇਨਸਾਨ ਬਾਕੀ। ਤਵਾਰੀਖ ਗਵਾਹੀਆਂ ਰਹੂ ਦਿੰਦੀ, ਯਾਦਗਾਰਾਂ ਨੇ ਬਸ ਨਿਸ਼ਾਨ ਬਾਕੀ। ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇਬਾਜ਼ ਦਾ ਧਾਰ ਕੇ ਭੇਸ ਮੀਆਂ। ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਬਾਲ ਬਰੇਸ ਮੀਆਂ। ਸਦਾ ਨਹੀਂ ਦੌਲਤਾਂ ਫੀਲ ਘੋੜੇ, ਸਦਾ ਨਹੀਂ ਰਾਜਿਆਂ ਦੇਸ਼ ਮੀਆਂ। ਸ਼ਾਹ ਮੁਹੰਮਦਾ ਸਦਾ ਨਹੀਂ ਰੂਪ ਦੁਨੀਆ ਤੇ, ਸਦਾ ਰਹਿੰਦੇ ਨਹੀਂ ਕਾਲੜੇ ਕੇਸ ਮੀਆਂ। ਇਹ ਜੱਗ ਸਰਾਂ ਮੁਸਾਫਰਾਂ ਦੀ, ਜ਼ੋਰ ਵਾਲੇ ਕਈ ਆਏ ਗਏ। ਸਦਾਦ ਨਮਰੂਦ ਫਿਰੌਨ ਜਿਹੇ ਦਾਵਾ ਬੰਨ ਕੇ ਰੱਬ ਕਹਾਏ ਗਏ। ਅਕਬਰ ਜਿਹੇ ਵਿੱਚ ਦਿੱਲੀ ਦੇ ਫੇਰੀ ਵਾਂਗ ਬਣਜਾਰਿਆਂ ਪਾਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ ਤੇ ਬਾਜੇ ਕੂੜ ਦੇ ਕਈ ਵਜਾਏ ਗਏ। ਮਹਾਨ ਸ਼ਹੀਦਾਂ ਦੀ ਯਾਦ ਦੇ ਅੰਦਰ ਜੁੜ ਕੇ ਬੈਠੇ ਹੋ। ਜਦੋਂ ਪਵਿੱਤਰ ਸ਼ਹੀਦਾਂ ਦੀਆਂ ਖੂਨ ਧਾਰਾਂ ਬਲਦੀ ਜ਼ੁਲਮ ਦੀ ਅੱਗ ਤੇ ਪੈਂਦੀਆਂ ਨੇ, ਦਿਲਬਰ ਚੜ੍ਹਦੀਆਂ ਕਲਾਂ ਦੇ ਵਿੱਚ ਕੌਮਾਂ ਸਦਾ ਵੱਧਦੀਆਂ ਫੁੱਲਦੀਆਂ ਰਹਿੰਦੀਆਂ ਨੇ। ਸ਼ਹੀਦਾਂ ਦੀ ਦਾਸਤਾਨ, ਸ਼ਹੀਦਾਂ ਦੀ ਗਾਥਾ, ਸ਼ਹੀਦਾਂ ਨੂੰ ਯਾਦ ਕਰ ਰਹੇ ਹੋ। ਪਰ ਸਤਿਕਾਰਯੋਗ ਖਾਲਸਾ ਜੀ, ਸਫਰੀ ਜੀ ਨੇ ਚੰਦ ਕੁ ਲਾਈਨਾਂ ਬੜੀਆਂ ਕਾਬਲੇ ਤਾਰੀਫ ਲਿਖੀਆਂ। ਉਹ ਲਿਖਦੇ ਨੇ, ਹੱਕ ਸੱਚ ਲਈ ਜੋ ਕੁਰਬਾਨ ਹੁੰਦੇ, ਚਰਚਾ ਆਮ ਦੁਨੀਆ ਸ਼ਰੇਆਮ ਕਰਦੀ। ਸਫਰੀ ਐਵੇਂ ਨਹੀਂ ਵਤਨ ਦੇ ਆਸ਼ਕਾਂ ਨੂੰ ਗੋਡੇ ਟੇਕ ਕੇ ਮੌਤ ਪ੍ਰਣਾਮ ਕਰਦੀ।
ਹੋ ਅਮਰ ਰਹਿੰਦੀਆਂ ਜਗ ਤੇ ਉਹ ਕੌਮਾਂ, ਬਈ ਜਿਹਦੇ ਵੀਰ ਕਿਧਰੇ ਕਾਲਾਂ ਕਾਲਦੇ ਨੇ। ਹੋ ਛੰਨੇ ਖੋਪਰੀ ਤੋਂ ਫੜ ਕੇ।